ਜਿਹੜੀ ਬੀਜੇਪੀ ਹੈ, ਸਪੈਸ਼ਲੀ ਅਮਿਤ ਸ਼ਾਹ ਸਾਹਿਬ ਖਾਸ ਇੰਟਰਸਟ ਲੈ ਰਿਹਾ ਹੈ ਵੀ ਅਕਾਲੀ ਦਲ ਨਾਲ ਸਮਝੌਤਾ ਕਰਾਂਗੇ, ਬਟ ਮਾਈਨਸ ਸੁਖਬੀਰ ਬਾਦਲ। ਉਹ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਨੇ ਜਾਂ ਬਾਦਲਾਂ ਨੇ ਬਣਾਤਾ, ਜਿਹੜਾ ਸਿਧਾਂਤ ਛੱਡ ਚੁੱਕਿਆ ਹੈ, ਉਸ ਅਕਾਲੀ ਦਲ ਨਾਲ ਅਸੀਂ ਸਮਝੌਤਾ ਕਰਾਂਗੇ। ਜਿਹੜਾ ਪੰਥਕ ਸਿਧਾਂਤਾਂ ਤੇ ਖੜੂ, ਉਹ ਦੇਸ਼ ਦਾ ਦੁਸ਼ਮਣ ਹੈ। ਉਹਦੇ ਵਾਸਤੇ ਰਾਹ ਦਿਖਾਤਾ ਵੀ ਜੋ ਅੰਮ੍ਰਿਤਪਾਲ ਸਿੰਘ ਨਾਲ ਹੋਈ ਹੈ, ਉਹੀ ਹੋਊਗੀ। ਇਹ ਇਹ ਉਹਨਾਂ ਨੇ ਸਪਸ਼ਟ ਸੁਨੇਹਾ ਦਿੱਤਾ। ਸੋ ਇਹਦੇ ਵਿੱਚੋਂ ਹੁਣ ਜਿਹੜੀ ਤੁਸੀਂ ਗੱਲ ਕੀਤੀ ਸੀ, ਆਪਾਂ ਆਈ- ਆਈ ਸੀ ਵੀ ਕੀ ਬੀਜੇਪੀ ਦਾ ਕੋਈ ਸਿਧਾਂਤਕ ਰੌਲਾ ਹੈ ਸੁਖਬੀਰ ਨਾਲ, ਮੈਂ ਕਹਿੰਦਾ ਵੀ ਬਿਲਕੁਲ ਕੋਈ ਸਿਧਾਂਤਕ ਰੌਲਾ ਨਹੀਂ। ਜੇ ਸਿਧਾਂਤਕ ਰੌਲਾ ਹੁੰਦਾ ਤਾਂ ਇਹ ਬਹੁਤ ਚਿਰ ਪਹਿਲਾਂ ਉੱਠਣਾ ਚਾਹੀਦਾ ਸੀ। ਕੋਈ ਸਿਧਾਂਤਕ ਰੌਲਾ ਨਹੀਂ। ਸੁਖਬੀਰ ਬਾਦਲ ਨੇ ਵੀ ਉਦੋਂ ਖਹਿੜਾ ਛੱਡਿਆ ਉਹਦਾ ਉਹਨਾਂ ਦਾ, ਜਦੋਂ ਉਹ ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਨੂੰ ਘਰਾਂ ਚੋਂ ਨਿਕਲਣਾ ਔਖਾ ਹੋ ਗਿਆ। ਜਿਵੇਂ ਬਾਗੀਆਂ ਨੇ ਸੁਖਬੀਰ ਬਾਦਲ ਦਾ ਉਦੋਂ ਖਹਿੜਾ ਛੱਡਤਾ ਜਦੋਂ ਉਹ ਵੋਟਾਂ ਲੈਣੋਂ ਹਟ ਗਿਆ, ਇਹਨਾਂ ਨੇ ਬੀਜੇਪੀ ਨੂੰ ਉਦੋਂ ਛੱਡਤਾ ਜਦੋਂ ਇਹ ਵੀ ਬੀਜੇਪੀ ਨਾਲ ਰਲ ਕੇ ਹੁਣ ਵੋਟ ਨਹੀਂ ਮਿਲ ਸਕਦੀ। ਪਰ ਲੋਕਾਂ ਨੇ ਦੇਖ ਲਿਆ ਸੀਗਾ, ਉਹ ਬੀਜੇਪੀ ਤੋਂ ਪਾਸੇ ਹੋ ਕੇ ਵੀ ਨਹੀਂ ਮਿਲ ਸਕਦੀ। ਗੁਨਾਹ ਏਡੇ ਵੱਡੇ ਕਰਤੇ ਕਿ ਹੁਣ ਤੁਸੀਂ ਅੱਜ ਉਹਨਾਂ ਨਾਲ ਟੁੱਟ ਗਏ ਕਿ ਨਹੀਂ, ਇਹ ਹੁਣ ਮਾਇਨੇ ਨਹੀਂ ਰੱਖਦਾ।